ਸੈਣੀ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਦਿਵਿਆਂਗਾਂ ਨੂੰ ਜੋ ਬਣਦਾ ਹੱਕ ਆ, ਉਹ ਨਹੀਂ ਦਿੱਤਾ ਜਾ ਰਿਹਾ, ਜਿਹਦੇ ਕਰਕੇ ਅੱਜ ਦਿਵਿਆਂਗ ਸੜਕਾਂ ਉੱਪਰ ਨੇ।
ਹਾਂਜੀ ਲਖਬੀਰ ਸਿੰਘ ਜੀ, ਅੱਜ ਤੁਹਾਨੂੰ ਇਹ ਚੌਂਕ ਘੇਰਨਾ ਪਿਆ, ਕਾਰਨ ਕੀ ਹੈ?
ਕਾਰਨ ਇਹ ਸੀਗਾ ਕਿ ਅਸੀਂ ਦਿਵਿਆਂਗ ਬਚਾਓ ਸਰਕਾਰ ਜਗਾਓ ਜਿਹੜਾ ਆ ਰੋਸ ਮਾਰਚ ਕਰਨ ਲਈ ਪਹਿਲਾਂ ਹੀ ਮਾਨਯੋਗ ਐਸਡੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇ ਚੁੱਕੇ ਸੀ 22 ਨੂੰ ਕਿ ਅਸੀਂ 26 ਤਰੀਕ ਨੂੰ ਜਿਹੜਾ ਦਿਵਿਆਂਗ ਬਚਾਓ ਸਰਕਾਰ ਜਗਾਓ ਰੋਸ ਮਾਰਚ ਕਰਨਾ। ਸੋ ਉਸੇ ਸਬੰਧ ਦੇ ਵਿੱਚ ਪਰਮਿਸ਼ਨ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਮੈਨੂੰ ਰਾਤ ਦਾ 9 ਵਜੇ ਜਿਹੜਾ ਘਰੇ ਨਜ਼ਰਬੰਦ ਕਰ ਦਿੱਤਾ। ਜਦੋਂ ਸਾਡੇ ਬਾਕੀ ਕੋਨੇ-ਕੋਨੇ ਤੇ ਸਾਡੇ ਜਥੇਬੰਦੀ ਦੇ ਆਗੂਆਂ ਨੂੰ ਪਤਾ ਲੱਗਿਆ, ਉਹਨਾਂ ਨੇ ਅੱਜ ਮੇਰੇ ਰਿਹਾਇਸ਼ ਦੇ ਵਿੱਚ ਸਰਕਾਰ ਦੇ ਵਿਰੁੱਧ ਸਿਆਪਾ ਕੀਤਾ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਝਕਾਨੀ ਦੇ ਕੇ, ਸਾਡੇ ਆ ਜਿੰਨੇ ਸਾਥੀ ਇੱਥੇ ਪਹੁੰਚੇ ਆ, ਇਹ ਉਹਨਾਂ ਨੂੰ ਝਕਾਨੀ ਦੇ ਕੇ ਪਹੁੰਚੇ। ਇਸੇ ਰੋਸ ਵਜੋਂ ਅਸੀਂ ਇਹ ਜਿਹੜਾ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਆ, ਉਹਦੇ ਰੋਸ ਵਜੋਂ ਅਸੀਂ ਇਹ ਜਿਹੜਾ ਚੌਂਕ ਜਿਹੜਾ ਜਾਮ ਕੀਤਾ ਆ, ਕਿਉਂਕਿ ਸਾਡੇ ਕੋਲ ਪਰਮਿਸ਼ਨ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜਾ ਰੋਸ ਮਾਰਚ ਆ, ਉਹ ਸਾਨੂੰ ਨਹੀਂ ਕੱਢਣ ਦਿੱਤਾ।
ਪ੍ਰਧਾਨ ਜੀ, ਕੀ ਐਸਾ ਖਤਰਾ ਸਰਕਾਰ ਨੂੰ ਵੀ ਸਾਰਾ ਲਾਮ ਲਸ਼ਕਰ ਤੁਹਾਡੇ ਘਰ ਦੇ ਮੂਹਰੇ ਲਾ ਦਿੱਤਾ ਗਿਆ?
ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਤਾਂ ਪਹਿਲਾਂ ਹੀ ਕਿਸੇ ਦੀ ਲੱਤ ਹੈ ਨਹੀਂ, ਕਿਸੇ ਦੀ ਬਾਂਹ ਨਹੀਂ, ਅਸੀਂ ਭੱਜ ਨਹੀਂ ਸਕਦੇ, ਔਰ ਇੰਨੀ ਪੁਲਿਸ ਇਹਨਾਂ ਨੇ ਲਾਤੀ। ਜੇਕਰ ਕਿਸੇ ਦਿਵਿਆਂਗ ਨੇ ਨਾ ਕਿਸੇ ਦਰਖਾਸਤ ਦਿੱਤੀ ਹੋਵੇ ਵੀ ਆਹ ਸਾਡੇ, ਓਏ ਉਹਨਾਂ ਨੂੰ ਕਹਿੰਦੇ ਮੁਲਾਜ਼ਮ ਹੈ ਨਹੀਂ ਜੀ ਚੌਂਕੀਆਂ ਥਾਣਿਆਂ ਵਿੱਚ। ਅੱਜ ਆ ਮੁਲਾਜ਼ਮ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਵੇਰ ਦਾ ਉੱਥੇ ਲਾਇਆ ਹੋਇਆ ਆ। ਸੋ ਇਹਨਾਂ ਨੂੰ ਪਤਾ ਨਹੀਂ ਕਿ ਉਹ ਪਿਆਰ ਦੇ ਨਾਲ ਸਾਨੂੰ ਲੈ ਜਾਓ, ਸਾਡੀ ਗੱਲ ਕਰਾ ਦਿਓ। ਅਸੀਂ ਕੱਲ੍ਹ ਵੀ ਇਹੀ ਮੈਸੇਜ ਦਿੱਤਾ ਸੀ, ਪਰ ਨਹੀਂ, ਇਹ ਪ੍ਰਸ਼ਾਸਨ ਜਿਹੜਾ ਢੀਠ ਪ੍ਰਸ਼ਾਸਨ ਆ ਔਰ ਚੋਣ ਜਾਬਤੇ ਦੀਆਂ ਧਮਕੀਆਂ ਦੇ ਕੇ ਦਿਵਿਆਂਗਾਂ ਦੀ ਜਿਹੜੀ ਆਵਾਜ਼ ਆ, ਉਹਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਆ। ਦਿਵਿਆਂਗ ਐਕਸ਼ਨ ਕਮੇਟੀ ਆਪਣੇ ਹੱਕਾਂ ਲਈ ਲੜੇਗੀ ਔਰ ਮਰੇਗੀ। ਇਹ ਅੱਜ ਅਸੀਂ ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਔਰ ਅੱਜ ਦੱਸ ਕੇ ਹੀ ਜਾਵਾਂਗੇ। ਅਨੇਕਾਂ ਜਿਹੜੇ ਗਿਣਤੀ ਦੇ ਵਿੱਚ ਦਿਵਿਆਂਗ ਜਿਹੜੇ ਆ ਮੇਰੀ ਰਿਹਾਇਸ਼ ਵਿਖੇ ਪਹੁੰਚ ਚੁੱਕੇ ਆ। ਅਨੇਕਾਂ ਹੀ ਜਿਹੜੇ ਦਿਵਿਆਂਗ ਆ ਇੱਥੇ ਹੁਣੇ ਧਰਨੇ ਦੇ ਵਿੱਚ ਇੱਥੇ ਪਹੁੰਚ ਜਾਣਗੇ।
ਡਿਪਟੀ ਤਰਸੇਮ ਮਸੀਹ ਜੀ ਤੁਹਾਡੇ ਕੋਲ ਪਹੁੰਚੇ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨਾਂ ਨੇ ਇਹੀ ਗੱਲ ਕੀਤੀ ਆ ਜੀ ਕਿ ਤੁਹਾਨੂੰ ਅਸੀਂ ਲਾਲਜੀਤ ਭੁੱਲਰ ਮੰਤਰੀ ਨਾਲ ਮਿਲਾ ਸਕਦੇ ਆ। ਅਸੀਂ ਉਹਨਾਂ ਨੂੰ ਪਹਿਲਾਂ ਦੋ ਤਿੰਨ ਵਾਰ ਮੀਟਿੰਗ ਕਰ ਚੁੱਕੇ ਆ। ਅਸੀਂ ਉਹਨਾਂ ਦੇ ਪੱਲੇ ਹੀ ਹੈ ਨਹੀਂ ਕੁਛ, ਉਹਨੂੰ ਮਿਲ ਕੇ ਕੀ ਕਰਨਾ? ਜਿਹਦੇ ਕੁਛ ਪੱਲੇ ਹੋਵੇ ਉਹਨੂੰ ਮਿਲੀਏ ਵੀ। ਸੋ ਮੈਂ ਉਹਨਾਂ ਨੂੰ ਇਹ ਵੀ ਆਫਰ ਦਿੱਤੀ ਸੀ ਵੀ ਅਸੀਂ ਪੱਟੀ ਤੱਕ ਚੱਲ ਜਾਂਦੇ ਆ, ਮੰਤਰੀ ਸਾਹਿਬ ਆ ਸਾਰੇ ਦਿਵਿਆਂਗਾਂ ਨੂੰ ਦੇਖਣ, ਆ ਦਿਵਿਆਂਗ ਆ, ਇਹ ਕਿਉਂ ਸੰਘਰਸ਼ ਕਰਨ ਲਈ ਮਜਬੂਰ ਹੋਏ ਆ, ਸੋ ਇਹਨਾਂ ਨਾਲ ਆ ਕੇ ਗੱਲ ਕਰ ਲੈਣ।
ਉਹ ਕਿਹੜੀਆਂ ਮੰਗਾਂ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਹਾਨੂੰ ਜਿਹੜਾ ਰੋਡ ਜਾਮ ਕਰਨਾ ਪਿਆ ਏ?
ਸਾਡੀਆਂ ਅਨੇਕਾਂ ਮੀਟਿੰਗਾਂ ਜਿਹੜੀਆਂ ਸਬ ਕਮੇਟੀਆਂ ਨਾਲ ਹੋ ਗਈਆਂ। ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ 2500 ਰੁਪਈਆ ਜਿਹੜਾ ਆ ਪੈਨਸ਼ਨ ਦੇ ਰੂਪ ਦੇ ਵਿੱਚ ਤੁਹਾਨੂੰ ਗਰੰਟੀ ਦਿੱਤੀ ਜਾਵੇਗੀ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਉਂਦੀ ਆ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਆ ਡਿਜੇਬਿਲਟੀ ਸੈੱਲ ਬਣਾਇਆ ਜਾਊਗਾ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਕਿਸੇ ਵੀ ਪਾਰਟੀਆਂ ਨੂੰ ਜੇ ਧਰਨੇ ਪ੍ਰਦਰਸ਼ਨ ਨਹੀਂ ਲਾਉਣੇ ਪੈਣਗੇ। ਇਹਨਾਂ ਨੇ ਵਾਅਦਾ ਕੀਤਾ ਸੀ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੱਤਾ ਜਾਊਗਾ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਡੀਆਂ ਪੈਨਸ਼ਨਾਂ ਟਾਈਮ ਸਿਰ ਪਊਗੀਆਂ। ਅੱਜ ਪੈਨਸ਼ਨਾਂ 26, 27, 28 ਤਰੀਕ ਨੂੰ ਮਹੀਨੇ ਦੇ ਲਾਸਟ ਵਿੱਚ ਪੈਂਦੀਆਂ। ਅੱਜ ਜਿਹੜਾ ਜਿਹੜਾ ਸਮਾਰਟ ਰਾਸ਼ਨ ਕਾਰਡ ਬਣਿਆ ਆ, ਉਹ ਦਿਵਿਆਂਗਾਂ ਦੇ ਕੱਟ ਦਿੱਤੇ ਗਏ ਆ। ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਪਤਾ ਆ। ਜਿਹੜੀ ਪੈਨਸ਼ਨ ਆ, ਸਿਰਫ 1500 ਰੁਪਈਆ ਦਿੱਤੀ ਜਾ ਰਹੀ ਆ। ਦਿਵਿਆਂਗਾਂ ਦੀ ਗੱਲ ਹੋ ਨਹੀਂ ਰਹੀ ਔਰ ਬੀਬੀਆਂ ਨੂੰ ਕਹਿ ਰਹੇ ਆ ਕਿ ਤੁਹਾਡਾ ਹਜ਼ਾਰ ਹਜ਼ਾਰ ਕਰ ਦੇਣਾ। ਤੇ ਜਿਹੜੇ ਦਿਵਿਆਂਗਾਂ ਦੀ ਗਰੰਟੀ ਆ, ਉਹਦੀ ਤੁਸੀਂ ਗੱਲ ਕਿਉਂ ਨਹੀਂ ਕਰਦੇ?
ਕੀ ਤੁਹਾਡਾ ਜਿਹੜਾ ਕਾਫਲਾ ਪੱਟੀ ਤੱਕ ਪਹੁੰਚੇਗਾ?
ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਜਿਹੜਾ ਪਹਿਲਾਂ ਐਲਾਨ ਕੀਤਾ ਆ, ਅਸੀਂ ਪੱਟੀ ਤੱਕ ਜਾਵਾਂਗੇ ਔਰ ਪ੍ਰਸ਼ਾਸਨ ਨੂੰ ਵੀ ਕਿਹਾ ਸੀ, ਜਿਹੜੀਆਂ ਧਾਰਾਵਾਂ ਲਾਉਣੀਆਂ ਤੁਸੀਂ ਲਾ ਲਿਓ ਔਰ ਜਿਹੜੀ ਡਿਬਰੂਗੜ੍ਹ ਜੇਲ੍ਹ 'ਚ ਭੇਜਣਾ ਤੁਸੀਂ ਭੇਜ ਦਿਓ। ਦਿਵਿਆਂਗ ਤਿਆਰ ਆ, ਅਸੀਂ ਆਪਣਾ ਸੰਘਰਸ਼ ਔਰ ਆਪਣੇ ਹੱਕਾਂ ਦੇ ਲਈ ਕੁਰਬਾਨੀ ਜਿਹੜੀ ਆ ਦੇ ਕੇ ਜਾਵਾਂਗੇ।
ਅਗਰ ਪ੍ਰਸ਼ਾਸਨ ਤੁਹਾਡੀ ਜਾਂ ਤੁਹਾਡੇ ਸਾਥੀਆਂ ਦੀ ਗ੍ਰਿਫਤਾਰੀ ਕਰਦਾ ਤੇ ਬਾਕੀ ਸਾਥੀਆਂ ਨੂੰ ਕੀ ਅਪੀਲ ਹੈ?
ਬਾਕੀ ਸਾਥੀਆਂ ਨੂੰ ਇਹੀ ਅਪੀਲ ਆ ਕਿ ਉਹਨਾਂ ਸਾਰਿਆਂ ਨੂੰ ਪਤਾ ਆ ਕਿ ਜਿਹੜੀ ਇਹ ਜੰਗ ਆ, ਇਹ ਜਾਰੀ ਰੱਖਣੀ ਆ ਜਦੋਂ ਤੱਕ ਸਾਡੇ ਵਿੱਚ ਦਮ ਆ। ਔਰ ਸਾਡਾ ਦਿਵਿਆਂਗ, ਆਮ ਵਿਅਕਤੀ ਤਾਂ ਇੱਕ ਧਰਨਾ ਪ੍ਰਦਰਸ਼ਨ ਕਰ ਲੈਂਦੇ ਆ, ਔਰ ਦਿਵਿਆਂਗਾਂ ਨੂੰ ਦੇਖੋ ਕਿੰਨਾ ਔਖਾ ਆ। ਉਹ ਜਦੋਂ ਇੱਥੇ ਆ ਗਿਆ, ਉਹ ਲੜਾਈ ਕਰੋ ਜਾਂ ਮਰੋ ਵਾਲੀ ਕਰਕੇ ਜਾਊਗਾ, ਜੋ ਅਸੀਂ ਉਹਨਾਂ ਨੂੰ ਆਦੇਸ਼ ਦਿੱਤੇ ਹੋਏ ਆ। ਸੋ ਅੱਜ ਵੀ ਇੱਥੇ ਜਿੰਨਾ ਵੀ ਦਿਵਿਆਂਗ ਆ ਗਿਆ, ਉਹ ਵਾਪਸ ਨਹੀਂ ਜਾਊਗਾ। ਮੈਂ ਮੀਡੀਆ ਥਰੂ ਇਹ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ, ਚਾਹੇ 2 ਦਿਨ ਲੱਗਣ, ਚਾਹੇ 4 ਦਿਨ ਲੱਗਣ, ਅਸੀਂ ਆਪਣਾ ਇਨਸਾਫ ਲੈ ਕੇ ਜਾਵਾਂਗੇ ਔਰ ਇਹ ਸਰਕਾਰ ਨੂੰ ਇਹ ਦੱਸਾਂਗੇ ਕਿ ਦਿਵਿਆਂਗਾਂ ਦੇ ਉੱਪਰ ਨਜ਼ਰਬੰਦੀ ਜਾਂ ਜਿਹੜੀ ਲਾਠੀ ਚਾਰਜ, ਇਹਨਾਂ ਦੀ ਲੋੜ ਨਹੀਂ ਆ। ਸਾਨੂੰ ਤੁਹਾਡੇ ਪਿਆਰ ਦੀ ਲੋੜ ਹੈ। ਇਹਨਾਂ ਨੂੰ ਪਿਆਰ ਦੇ ਨਾਲ ਜਿਹੜੀ ਗੱਲਬਾਤ ਤੁਸੀਂ ਕਰੋ।
ਕੀ ਬਦਲਾਅ ਵਾਲੀ ਸਰਕਾਰ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਸਪੋਰਟ ਕਰੋਗੇ?
ਬਿਲਕੁਲ, ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਨ੍ਹਾਂ ਨੇ 2 ਸਾਲ ਸਬ ਕਮੇਟੀ ਨਾਲ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਹੋ ਗਈਆਂ, ਕੈਬਨਿਟ ਮੰਤਰੀਆਂ ਨਾਲ ਮੀਟਿੰਗਾਂ ਹੋ ਗਈਆਂ, ਪ੍ਰਿੰਸੀਪਲ ਸੈਕਟਰੀਆਂ ਨਾਲ ਮੀਟਿੰਗਾਂ ਹੋ ਗਈਆਂ, ਡਿਪਟੀ ਸਪੀਕਰਾਂ ਨਾਲ ਮੀਟਿੰਗਾਂ ਹੋ ਗਈਆਂ, ਇਹਨਾਂ ਨੂੰ ਅਜੇ ਤੱਕ ਦਿਵਿਆਂਗ ਵਰਗ ਦਾ ਦੁੱਖ ਹੀ ਨਹੀਂ ਸਮਝ ਲੱਗਾ। ਇਹੋ ਜਿਹੀ ਪਾਰਟੀ ਨੂੰ ਦਿਵਿਆਂਗ ਵੋਟ ਪਾਊਗਾ? ਮੈਂ ਕਿਹਾ ਇਹਨਾਂ ਦਾ ਜ਼ਬਰਦਸਤ ਵਿਰੋਧ ਔਰ ਕਾਲੀਆਂ ਝੰਡੀਆਂ ਨਾਲ ਕਰਾਂਗੇ ਅਸੀਂ।
ਅਗਰ ਜੇ ਤੁਹਾਡੇ ਉੱਪਰ ਲਾਠੀ ਚਾਰਜ ਹੁੰਦਾ ਤੇ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਅਸੀਂ ਲਾਠੀ ਚਾਰਜ ਵੀ ਕਰ ਲੈਣ, ਚਾਹੇ ਗ੍ਰਿਫਤਾਰੀਆਂ ਕਰ ਲੈਣ, ਅੰਗਹੀਣ ਇਹ ਨਹੀਂ ਆ ਬਹਿ ਜਾਓ ਗੱਡੀ ਦੇ ਵਿੱਚ। ਸੰਘਰਸ਼ ਕਰਾਂਗੇ ਔਰ ਸੰਘਰਸ਼ ਦੇ ਹੱਕ ਲਵਾਂਗੇ ਔਰ ਸੰਘਰਸ਼ ਦੇ ਨਾਲ ਹੀ ਮਰਾਂਗੇ। ਤੁਸੀਂ ਦੇਖ ਲਿਓ, ਭਾਵੇਂ ਜਿੰਨੀ ਮਰਜ਼ੀ ਫੋਰਸ ਲਾ ਦਿਓ, ਆ ਮੇਰੇ ਪੰਜ ਦਿਵਿਆਂਗਾਂ ਨੂੰ ਗੱਡੀ 'ਚ ਬਿਠਾ ਕੇ ਦਿਖਾ ਦੇਣ। ਇਹ ਸੌਖਾ ਨਹੀਂ ਆ। ਇਹ ਜੁਝਾਰੂ ਸਾਥੀ ਆ, ਲੰਮੇ ਸਮੇਂ ਤੋਂ ਮੇਰੇ ਨਾਲ ਜੁੜੇ ਹੋਏ ਆ। ਇਹ ਆਪਣੀਆਂ ਕੁਰਬਾਨੀਆਂ ਦੇਣੀਆਂ ਜਾਣਦੇ ਆ ਔਰ ਅਸੀਂ ਸਿਰਫ ਤੇ ਸਿਰਫ ਦਿਵਿਆਂਗਾਂ ਦਾ ਮਾਨ ਸਨਮਾਨ ਮੰਗਦੇ ਆ। ਅਸੀਂ ਸਿਰਫ ਤੇ ਸਿਰਫ ਜਿਹੜਾ ਸਾਡਾ ਰਾਈਟ ਬਣਿਆ ਆ, ਅੰਗਹੀਣ ਭਲਾਈ ਐਕਟ, ਉਹਨੂੰ ਲਾਗੂ ਕਰਾਉਣ ਲਈ ਸੰਘਰਸ਼ ਕਰ ਰਹੇ ਆ। ਉਹਦੀਆਂ ਜਿਹੜੀਆਂ ਉਲੰਘਣਾ ਕਰਨ ਦੀ ਇਹ ਪ੍ਰਸ਼ਾਸਨ ਔਰ ਨਿਆਂਪਾਲਿਕਾ ਵੀ ਇਹਨਾਂ ਨੂੰ ਆਗਿਆ ਨਹੀਂ ਦਊਗਾ।
ਅਖੀਰ ਦੇ ਵਿੱਚ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕੀ ਚੇਤਾਵਨੀ ਰਹੇਗੀ ਤੁਹਾਡੀ?
ਸਰਕਾਰ ਨੂੰ ਇਹੀ ਚੇਤਾਵਨੀ ਆ ਕਿ ਕਰੋ ਜਾਂ ਮਰੋ, ਅਸੀਂ ਕਰਕੇ ਜਾਵਾਂਗੇ। ਤੁਹਾਡੀਆਂ ਜਿੰਨੀਆਂ ਵੀ ਧਮਕੀਆਂ ਸਾਨੂੰ ਮਨਜ਼ੂਰ ਆ। ਇੱਥੇ ਹੀ ਆ, ਐਸੇ ਮੀਡੀਆ ਦੇ ਵਿੱਚ ਤੁਸੀਂ ਜਵਾਬ ਦੇਣੇ ਆ, ਐਸੇ ਮੀਡੀਆ ਵਿੱਚ ਅਸੀਂ ਜਵਾਬ ਦੇਣੇ ਆ, ਉਸੇ ਨਿਆਂਪਾਲਿਕਾ ਵਿੱਚ ਤੁਸੀਂ ਜਵਾਬ ਦੇਣੇ ਆ, ਉਸੇ ਨਿਆਂਪਾਲਿਕਾ ਵਿੱਚ ਅਸੀਂ ਜਵਾਬ ਦੇਣੇ ਆ।
ਠੀਕ ਹੈ, ਧੰਨਵਾਦ।